ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਇੱਕ ਤਾਜੀ ਸੂਈ ਵੜ ਸੇਲ ਲਈ ਲੈ ਕੇ ਆਏ ਜੀ। ਆਓ ਕਰ ਲੈਂਦੇ ਹਾਂ ਬਾਈ ਨਾਲ ਗੱਲਬਾਤ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਹੋਰ ਠੀਕ ਹੋ? ਵਧੀਆ ਜੀ?
ਪੂਰੇ ਵਧੀਆ ਜੀ, ਬਾਬੇ ਗੰਗਾ ਰਾਮ ਦੀ ਕਿਰਪਾ ਜੀ।
ਚਲੋ ਵਧੀਆ। ਨਾਮ ਤੇ ਐਡਰੈਸ ਬੋਲ ਦਿਓ।
ਨਾਂ ਚਮਕੌਰ ਸਿੰਘ ਜੀ, ਪਿੰਡ ਸੈਦੋ, ਜ਼ਿਲ੍ਹਾ ਮੋਗਾ, ਤਹਿਸੀਲ ਨਿਹਾਲ ਸਿੰਘ ਵਾਲਾ ਜੀ।
ਨੇੜੇ ਪਿੰਡ ਆਪਾਂ ਨੂੰ ਜੀ?
ਨੇੜੇ ਜੀ, ਨਿਹਾਲ ਸਿੰਘ ਵਾਲਾ ਵੀ, ਸਲਾਬਤਪੁਰਾ ਵੀ, ਭਦੌੜ ਵੀ ਜੀ।
ਓਕੇ। ਮੋਬਾਈਲ ਨੰਬਰ ਜੀ?
ਨੱਬੇ ਪੰਜ ਪੈਂਹਠ ਜੀ ਅਠਾਨਵੇਂ ਤਿੰਨ ਚੌਂਹਠ ਜੀ।
ਠੀਕ ਹੈ ਜੀ, ਇਹ ਬਾਈ ਦਾ ਕੰਟੈਕਟ ਨੰਬਰ ਆ, ਸਕਰੀਨ ਤੇ ਚੱਲ ਰਿਹਾ, ਨੋਟ ਕਰ ਲਓ। ਬਾਈ ਜਿਹੜੀ ਇਹ ਬੈਡ ਤੇ ਕਿਹੜਾ ਸੂਆ ਸੂਈ ਆ?
ਇਹ ਦੂਜੇ ਸੂਏ ਸੂਈ ਹੈ ਵੀਰੇ ਰਾਤ।
ਠੀਕ ਆ, ਰਾਤ ਹੀ ਸੂਈ ਆ।
ਹਾਂਜੀ, ਹਾਂਜੀ, ਅੱਠ ਵਜੇ ਨੌ ਵਜੇ ਸੂਈ ਸੀ ਇਹ।
ਠੀਕ ਆ,
ਜੇ ਜੂਰੇ ਦੀ ਗਿਆਰਾਂ ਵਜੇ ਨੂੰ ਓਕੇ ਹੋ ਗਈ, ਉਹ ਚੋਤੀ ਸੀ।
ਓਕੇ।
ਹਾਂਜੀ ਹਾਂ, ਆਰਡਰ ਬਹੁਤ ਵਧੀਆ ਜੀ।
ਆਰਡਰ ਬੜਾ ਕਮਾਲ ਹਨਾ, ਬਹੁਤ ਸੋਹਣੀ ਫਿਟਿੰਗ ਤੇ ਲੇਵਾ ਦੇਖੋ ਕਮਾਲ ਦਾ ਬਈ, ਗੁਲਾਬੀ ਥਣ, ਕੱਲਾ ਕੱਲਾ ਥਣ, ਪੂਰੀ ਵਿੱਥੀ ਦੇ ਥਣ, ਕਿਆ ਬਾਤ ਆ ਬਾਈ।
ਹਾਂਜੀ, ਠੰਡੀ ਠੁੰਡੀ ਬਹੁਤ।
ਚਵਾਈ ਚਵਾਈ ਕਿਵੇਂ ਆ ਕਰਮਾਂ ਦੀ?
ਮੈਂ ਕਹਿੰਦਾ ਇੱਕ ਨੰਬਰ ਆਪਾਂ ਧਾਰਾਂ ਮਾਰ ਕੇ ਦਿਖਾਵਾਂਗੇ ਵੀਰੇ, ਬੱਚਾ ਥੱਲੇ ਲਾ ਕੇ।
ਠੀਕ ਆ ਬਾਈ। ਬੱਚਾ ਕੀ ਦੇਤਾ ਇਹਨੇ?
ਯਾਰ ਮਾਡਾ ਵੀ ਬੱਸੀ ਦਿੱਤੀ ਹੈ ਜੀ।
ਵੱਛੀ ਦਿੱਤੀ ਆ।
ਹਾਂਜੀ ਹਾਂ, ਇਹ ਕਹਿੰਦੇ ਵੀ ਮਾਡਾ ਦਿੱਤੀ ਹੈ, ਦੇਖ।
ਕਿਆ ਬਾਤ ਆ ਯਾਰ, ਬੱਚਾ ਬਈ ਵੱਛੀ ਨੂੰ ਜਨਮ ਦਿੱਤਾ, ਵੱਛੀ ਦੀ ਕੁਆਲਿਟੀ ਦੇਖੋ, ਬਹੁਤ ਚੰਗਾ ਬੱਚਾ ਦਿੱਤਾ ਕਰਮ ਵਾਲੀ ਨੇ ਹਨਾ।
ਹਾਂਜੀ, ਬਾਹਲਾ ਪਿਆਰਾ ਬੱਚਾ ਇੱਧਰ ਦੇਖੋ ਜੀ, ਕੋਰਾ ਮੂੰਹ ਪਟਾ ਪੁਟਾ ਥਾਣ ਥੁਣ ਦੇਖੋ ਬੱਚੇ ਦੇ ਵੀ ਲਾ, ਗੁਲਾਬੀ ਥਾਣਾ ਜੀ।
ਕਿਆ ਬਾਤ ਆ, ਨਾਸਾਂ ਨੂਸਾਂ ਗੁਲਾਬੀ, ਕੱਟ ਕੁੱਟ ਪੂਰਾ ਚੰਗਾ, ਪ੍ਰਿੰਟ ਵਾਲੀ ਆ ਲੈ। ਹੂੰ ਲੈ ਦਿਖਾ ਨੇ ਨੇੜ ਤੋਂ।
ਦੇਖੋ ਜੀ, ਬਾਹਲਾ ਚੰਗਾ ਬੱਚਾ ਪਾ।
ਓਕੇ ਆ ਬਾਈ। ਹੂੰ ਸਹੀ ਗੱਲ ਆ ਬਾਈ।
ਬੱਸੀ ਅੱਗੇ ਵੀ ਬਹੁਤ ਚੰਗੀ ਸੀ ਤੇ ਮਗਰ ਵੀਰੇ
ਠੀਕ ਆ ਬਾਈ। ਤੇ ਆਰਡਰ ਦੇਖੋ ਬਾਈ ਕਮਾਲ ਦਾ, ਕੱਲੀ ਕੱਲੀ ਨਾੜ ਨਾ ਬਾਈ ਐ ਖੜੀ ਆ ਤੇ ਥਣ ਵੀ।
ਪੂਰਾ ਵਧੀਆ ਆਰਡਰ ਆ ਜੀ, ਪੂਰਾ ਜਿੰਨਾ ਵਾਲਾ ਕਹਿ ਦਿੰਦਾ।
ਹੂੰ ਪੂਰੀ ਵਿੱਥੀ ਤੇ ਲੈ ਕੱਲਾ ਕੱਲਾ ਥਣ, ਥਣ ਦਾ ਸਾਈਜ਼ ਚੈੱਕ ਕਰੋ, ਪੂਰੀ ਵਿੱਥੀ ਤੇ ਥਣ, ਕਿਆ ਬਾਤ ਆ। ਵੱਡੀ ਨਾੜ ਨੂੜ ਦੇਖੋ ਕਰਮ ਵਾਲੀ ਦੀ ਇੱਕ ਨੰਬਰ, ਤੇ ਫੇਸ ਦੀ ਬਿਊਟੀ, ਬਰੀਡ, ਕੱਦ, ਪ੍ਰਿੰਟ ਇੱਕ ਨੰਬਰ ਆ ਕਿ ਨਹੀਂ ਬਾਈ?
ਮੂੰਹ ਸਿਰ ਦੇ ਕੰਨ ਚਾਰ ਚਾਰ ਉਂਗਲੀਆਂ ਜੀ।
ਕਿਸੇ ਪਾਸਿਓਂ ਕਰਮ ਵਾਲੀ ਹੱਥ ਧਰਾ ਨਹੀਂ ਹੈਗੀ, ਡਾਇਮੰਡ ਪੀਸ ਆ, ਤੋਹਫਾ ਹੀ ਆ ਕਿ ਨਹੀਂ?
ਹਾਂਜੀ ਹਾਂਜੀ, ਕਿਸੇ ਪਾਸੇ ਨਹੀਂ ਜੀ। ਤੋ ਆਪ ਹੀ ਦੇਖ ਲਓ ਡਾਕਟਰ, ਹੁਣ ਮੈਂ ਤਾਂ ਬੋਲਦਾ ਹੀ ਨਹੀਂ ਬਾਈ, ਤੁਸੀਂ ਰੋਜ਼ ਕੰਮ ਕਰਦੇ ਆ, ਪਾਉਣੇ ਆ ਵੀਡੀਓ ਹਨਾ।
ਠੀਕ ਆ, ਸਹੀ ਆ ਬਾਈ। ਹੂੰ ਖੋਲ ਦੇ ਮੜੀ, ਤੋੜ ਕੇ ਦਿਖਾ ਦੇ ਫਿਰ।
ਤੋਰ ਬੱਸੀ ਨੂੰ ਹੌਲੀ ਹੌਲੀ ਤੋਰ।
ਸੂਈ ਸਵਾਈ ਬੱਚਾ ਮਗਰ ਵੱਛੀ, ਵੱਛੀ ਬਹੁਤ ਚੰਗੀ ਆ, ਬਹੁਤ ਚੰਗਾ ਬੱਚਾ ਦਿੱਤਾ ਕਰਮ ਵਾਲੀ ਨੇ।
ਚੋਣ ਲੱਗਿਆ ਬਾਈ ਤਾਕਤ ਹਜ਼ਾਰ
ਤੋਂ ਮੰਨ ਕੇ ਚੱਲ ਵੱਛੀ ਨੇ ਵੀ ਸਾਲ ਡੇਢ ਸਾਲ ਨੂੰ ਨਾਲ ਹੀ ਤਿਆਰ ਹੋ ਜਾਣਾਗਾ। ਕੁਆਲਿਟੀ ਚੈੱਕ ਕਰ ਲਓ। ਲੈ ਥੋੜਾ ਜਿਹਾ ਬੱਚੇ ਦਾ ਕਰਦੀ ਆ, ਤੋੜ ਦੇ ਹੱਕ ਦੇ ਮੜੀ ਜੀ।
ਬੱਚੇ ਦਾ ਕਰਦੇ ਆ ਜੀ, ਇੱਕ ਪੱਕੇ ਦਾ ਇੱਕ।
ਹੂੰ ਕਿਆ ਬਾਤ ਆ, ਲੇਵਾ ਲੂਵਾ ਬੜਾ ਚੰਗਾ ਹਨਾ ਕਰਮ ਵਾਲੀ ਦਾ।
ਮੈਂ ਕਹਿੰਦਾ ਜੀ ਲੇਵੇ ਲੂਵੇ ਤੇ ਲੇਖਾਂ ਦੀ।
ਹੂੰ
ਇਹਦਾ ਰਾਤ ਵੀ ਚੋਈ ਜੀ, ਸੁਬਾਹ ਵੀ ਕੱਢਿਆ ਬੌਲਾ ਚਾਰ ਪੰਜ ਕਿਲੋ।
ਓਕੇ, ਠੀਕ ਆ ਬਾਈ।
ਹਾਂਜੀ, ਚੋਈ ਵੀ ਆ। ਹੁਣ ਦੇਖੋ ਟਾਈਮ ਬਾਰਾਂ ਕੁ ਵੱਜਦੇ ਆ।
ਹੂੰ ਸਹੀ ਗੱਲ ਆ ਬਾਈ।
ਹੌਲੀ ਤੋਰ, ਹੌਲੀ ਪੁੱਤ, ਹੌਲੀ ਹੌਲੀ, ਬੱਕਰੀਆਂ ਤੋਂ ਡਰਦੀ ਹੈ ਮਾੜਾ ਜਿਹਾ ਬੈਠ।
ਹੂੰ ਲੇਵਾ ਲੂਵਾ ਬੜਾ ਚੰਗਾ ਕਰਮ ਵਾਲੀ।
ਬਾਹਲਾ ਚੰਗਾ ਲੱਗਿਆ ਵਾ ਜੀ।
ਹੂੰ ਤੇ ਮੁੱਲ ਫਿਰ ਇਹਦਾ ਫੋਨ ਤੇ ਹੋ ਜੂ, ਜਾਇਜ਼ ਹੋ?
ਚੱਲ ਮੁੱਲ ਫੋਨ ਤੇ ਕਰਾਂਗੇ ਜੀ, ਜਾਇਜ਼ ਕਰਾਂਗੇ ਬਿਲਕੁਲ।
ਠੀਕ ਆ ਬਾਈ।
ਹਾਂਜੀ,
ਬਾਹਲਾ ਬਾਈ ਕਹਿੰਦਾ ਮੁੱਲ ਨਹੀਂ ਕਰਦੇ, ਜਮਾਂ ਜਾਇਜ਼ ਮੁੱਲ ਰੱਖਾਂਗੇ, ਮੁੱਲ ਹੋਊਗਾ ਫੋਨ ਤੇ। ਤੋਰੇ ਦੀ ਲੇਵੇ ਦੀ।
ਮੁੱਲ ਵੀ ਕਰ ਲਾ ਤਾਂ ਵੀ ਬੰਦੇ ਪੁੱਛਦੇ ਆ ਬਾਈ ਕੀ ਮੁੱਲ ਆ।
ਠੀਕ ਆ ਬਾਈ।
ਹਾਂ ਜੀ, ਕਾਦੇ ਕੋਲ ਹੋ ਗਏ ਨਾੜਾਂ ਨੂੰ।
ਹੂੰ ਲੇਵਾ ਦੇਖ ਹਨਾ, ਪੰਡ ਵਾਲਾ ਲੱਗਿਆ ਕਰਮਾਂ ਵਾਲੀ ਨੂੰ।
ਹਾਂਜੀ, ਪੰਡ ਵਾਲਾ ਬਈ ਵਾਲਾ ਕਹਿ ਦਿੰਦਾ।
ਹੂੰ ਸਹੀ ਗੱਲ,
ਹਜੇ ਤਾਂ ਬਈ ਦੁੱਧ ਤੇ ਆ ਕੇ ਬੱਸੀ ਨੇ ਲੇਵਾ ਹੋਰ ਹੀ ਕਰਨਾ ਬਾਈ, ਇਹ ਤਾਂ ਬੌਲੇ ਚੋਂ ਕੱਢਿਆ ਵਾ ਹਨਾ।
ਸਹੀ ਆ ਬਾਈ। ਹੂੰ ਸਹੀ ਗੱਲ ਆ।
ਠੀਕ ਹੈ, ਠੰਡੀ ਠੁੰਡੀ ਦਾ ਤਾਂ ਕੋਈ ਲੇਖਾ ਹੀ ਨਹੀਂ ਡਾਕਟਰ ਬਾਈ।
ਬਾਕੀ ਠੰਡੀ ਠੁੰਡੀ ਫੁੱਲ, ਲੇਵਾ ਇੱਕ ਨੰਬਰ, ਤੇ ਬਾਕੀ ਧਾਰਾਂ ਕੋਈ ਚੱਕਰ ਨਹੀਂ ਇਹਦੀਆਂ ਬਾਈ, ਮਾਰ ਕੇ ਦਿਖਾ ਦਿੰਦਾ।
ਮਾਈ ਮਾਰ ਕੇ ਦਿਖਾਵਾਂਗੇ ਆਪਾਂ, ਜਿਵੇਂ ਮਰਜ਼ੀ ਲੈ।
ਹੂੰ ਲੈ ਬਾਹਲੀ ਠੰਡੀ ਆ ਯਾਰ ਕੰਮ।
ਅਲਾ ਕਹਿ ਰਿਹਾ ਪੰਡ ਦਾ ਲੇਵਾ ਇੱਧਰ ਮਾਰ ਧਿਆਨ ਡਾਕਟਰ ਲੈ।
ਹੂੰ ਦੇਖੀ ਜਿਵੇਂ ਮਰਜ਼ੀ ਬੈਠਾ ਰਹੇ, ਕੋਈ ਚੱਕਰ ਹੀ ਨਹੀਂ।
ਪਿੱਛੇ ਭੈਣਾ ਸੂਤ ਇੱਕ ਮੂਹਰੇ ਵੀ ਦਿਖਾ ਦਿਓ ਬਾਈ।
ਸਹੀ ਗੱਲ ਆ। ਲੈ ਪੂਰਾ ਪੰਡ ਵਾਲਾ ਲੇਵਾ, ਸੱਚੀ ਗੱਲ ਆ, ਪੰਡ ਵਾਲਾ ਲੇਵਾ ਹੀ ਲੱਗਿਆ।
ਅਲਾ ਕਹਿ ਹੁੰਦਾ ਪੰਡ ਵਾਲਾ ਹੈਗਾ ਹਨਾ।
ਹੂੰ ਤੇ ਬਾਕੀ ਹਾਂਜੀ ਸਹੀ ਗੱਲ ਆ ਬਈ।
ਬਰੀਕ ਬਰੂਕ ਤੋਂ ਲੂਈ ਲਾਈ ਦਿਖਾ ਦਿਓ, ਟੂਈ ਟਾਈ ਐ ਪਈ ਹੈ ਸਿੱਧੀ, ਕੋਈ ਉੱਚੀ ਨਹੀਂ ਚੱਕਣੀ ਨਹੀਂ।
ਹਾਂ ਉੱਚੇ ਤੋਂ ਚੌੜੀ ਚੂੜੀ ਫੁੱਲ ਆ ਕਰਮ ਵਾਲੀ।
ਹਾਂਜੀ ਹਾਂ, ਇਹਦਾ ਸੂਏ ਤੋਂ ਹਾਂਜੀ
ਧਾਰਾਂ ਮਾਰ ਦੇ, ਧਾਰਾਂ ਮਾਰ ਦੇ ਬਈ। ਮੋਟਾ ਮੋਟਾ ਚੋਣਾ, ਜਿਵੇਂ ਮਰਜ਼ੀ ਕਹਿਣਾ ਕੋਨੇ, ਲੇਵਾ ਲੂਵਾ ਬਾਹਲਾ ਚੰਗਾ ਯਾਰ ਕਰਮ ਵਾਲੀ ਦਾ ਹਨਾ।
ਹਾਂ ਵੀਰੇ, ਲੇਵਾ ਲੂਵਾ ਤੁਸੀਂ ਤੁਹਾਡੇ ਸਾਹਮਣੇ ਹੀ ਹੈ ਬਈ।
ਸਹੀ ਗੱਲ ਆ ਬਾਈ, ਪੰਡ ਲੇਵੇ ਦੀ ਆ ਚੋਣ ਦੇਖੋ ਲੈ।
ਚੋਣ ਦੇਖੋ ਮੋਟਾ ਮੋਟਾ
ਮੈਂ ਕਹਿੰਦਾ ਮਸ਼ੀਨਾਂ ਚੋਲਾ, ਹੱਥੀ ਚੋਲਾ, ਇੱਕ ਨੰਬਰ ਚੋਣ ਲੱਗਿਆ ਕਰਮ ਵਾਲੀ ਨੂੰ, ਇੱਕ ਨੰਬਰ ਬਾਈ। ਕਿਆ ਬਾਤ ਆ, ਬਾਹਲੀ ਚੰਗੀ ਚਵਾਈ ਆ ਹਨਾ ਬਾਈ।
ਦਵਾਈ ਦਾ ਤਾਂ ਕੋਈ ਲੇਖਾ ਨਹੀਂ ਬਾਈ ਡਾਕਟਰ, ਤੁਸੀਂ ਦੇਖ ਲਓ।
ਹੂੰ ਮੋਟਾ ਮੋਟਾ ਚੋਣ ਆ, ਜਿਵੇਂ ਮਰਜ਼ੀ ਚੋਈ।
ਲੈ ਦੋਨੇ ਪਾਸੇ ਦੀ ਬਈ ਕਿਸੇ
ਕਿਆ ਬਾਤ ਆ ਬਾਈ। ਲੈ ਇੱਕ ਮੁੱਲ ਬਾਈ ਕਹਿੰਦਾ ਜਾਇਜ਼ ਹੋਊਗਾ ਹੋਊਗਾ ਫੋਨ ਤੇ ਖਿੱਚ ਕੇ ਮੁੱਲ ਰੱਖਾਂਗੇ, ਬਾਹਲਾ ਮੁੱਲ ਨਹੀਂ ਰੱਖਦੇ।
ਲੈ ਇੱਧਰ ਦੀ ਬਾਈ ਜਿਵੇਂ ਮਰਜ਼ੀ ਆਏ ਨੇ।
ਬੈੜ ਚੰਗੀ ਆ। ਸਹੀ ਗੱਲ ਆ, ਬਸ ਕਰੋ ਬਾਈ। ਚਵਾਈ ਇੱਕ ਨੰਬਰ, ਬੱਚਾ ਮਗਰ ਬੱਚੀ, ਬੱਚੀ ਬਹੁਤ ਚੰਗੀ, ਕਿਉਂ ਬੱਚੀ ਨੇ ਵੀ ਕਰਮ ਵਾਲੀ ਨੇ ਨਾਲ ਹੀ ਤਿਆਰ ਹੋ ਜਾਣਾ। ਕੁਆਲਿਟੀ ਚੈੱਕ ਕਰ ਲਓ ਬੱਚੀ ਦੀ, ਨਾਸਾਂ ਨੂਸਾਂ ਕਰਾ ਲੈ ਬਾਈ।
ਹੁਣ ਦਿਖਾ ਦੇ ਡਾਕਟਰ ਮੂਹਰੇ ਥਾਨ ਤੁਹਾਨੂੰ ਬੱਸੀ।
ਪੂਰੀ ਵਿੱਥੀ ਤੇ ਕੱਲਾ ਕੱਲਾ ਥਣ, ਇੱਕ ਨੰਬਰ ਥਣ ਲੱਗਿਆ। ਮੁੱਲ ਜਾਇਜ਼ ਹੋਊ?
ਬਿਲਕੁਲ ਜਾਇਜ਼ ਕਰਾਂਗੇ ਬਾਈ।
ਠੀਕ ਆ, ਮੁੱਲ ਖੈਰ ਪਹਿਲਾਂ ਵੀ ਬਾਈ ਦੇ ਜਾਇਜ਼ ਹੀ ਹੁੰਦੇ ਆ।
ਹੂੰ
ਤੇ ਕਿਸੇ ਵੀਰ ਨੂੰ ਹੂੰ ਠੰਡੀ ਠੁੰਡੀ ਬਾਹਲੀ ਆ।
ਕੀ ਫਾਇਦਾ ਬਾਹਲੇ ਮੁੱਲਾਂ ਦਾ। ਲੈ ਪੈਰ ਤਾਂ ਹਿਲਾਉਂਦੀ ਨੀ, ਜਿੱਥੇ ਤੇਰੇ ਉੱਥੇ ਹੀ ਹੈ ਡਾਕਟਰ।
ਹਾਂ ਠੰਡੀ ਬਾਹਲੀ ਆ ਹਨਾ। ਕਿਆ ਬਾਤ ਆ।
ਲੈ ਹੁਣ ਚਾਹੇ ਮੈਂ ਇੱਧਰ ਦੀ ਮਾਰ, ਇੱਧਰੋਂ ਮਾਰ ਲਓ।
ਕਿਸੇ ਵੀਰ ਨੂੰ ਬਾਈ ਬੈਡ ਪਸੰਦ ਆਵੇ ਬਾਈ ਨਾਲ ਕਨੈਕਟ ਕਰ ਲਿਓ।
ਲੈ
ਧੰਨਵਾਦ ਜੀ। ਲੈ ਕਿਆ ਬਾਤ ਆ, ਬਾਹਲੀ ਠੰਡੀ ਆ ਯਾਰ ਹਨਾ।
ਲੈ ਲੈ
ਨਿਆਣਾ ਵੀ ਪਾਉਣਾ ਪਾ, ਨਹੀਂ ਪਾਉਣਾ ਨਾ ਪਾ, ਤਾਂ ਵੀ ਕੋਈ ਚੱਕਰ ਹੀ ਨਹੀਂ, ਜਿੱਧਰ ਦੀ ਮਰਜ਼ੀ ਬਹਿ ਜਾ।
ਜਿੱਧਰ ਦੀ ਮਰਜ਼ੀ ਯਾਰ,
ਕਿਆ ਬਾਤ ਆ ਬਾਈ, ਬਾਹਲੀ ਠੰਡੀ ਆ ਯਾਰ।
ਅਲੀ ਚੰਗੀ ਬੈੜੀ ਤੁਸੀਂ।